ਉਸਤਾਦ ਮੰਨਦੇ ਸੀ, ਉਹਨਾਂ ਦੇ ਸਾਹਮਣੇ ਉਹ ਬੋਲਣ ਤੋਂ ਡਰਦੇ ਹੁੰਦੇ ਸੀ ਇੱਕ ਟਾਈਮ ਕਿ ਮਾਣਕ ਸਾਹਿਬ ਨੇ ਜੇ ਝਿੜਕਤਾ ਤੇ ਮਤਲਬ ਚੁੱਪ ਆ, ਅਸੀਂ ਉਹਨਾਂ ਦੇ ਅੱਗੇ ਨਹੀਂ ਬੋਲ ਸਕਦੇ।
ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ ਤੁਸੀਂ, ਇੰਟਰਵਿਊ ਮੇਰੀ ਹੋ ਰਹੀ ਹੈ, ਸ਼ੁਰੂਆਤ ਉਹਨਾਂ ਦੇ ਨਾਮ ਤੋਂ ਹੋ ਰਹੀ ਹੈ। ਅਸੀਂ ਉਸ ਪਰਿਵਾਰ 'ਚ ਜੰਮੇ ਹਾਂ ਜਿਨ੍ਹਾਂ ਨੂੰ ਕਲੀਆਂ ਦੇ ਬਾਦਸ਼ਾਹ ਦਾ ਖਿਤਾਬ ਦਿੱਤਾ ਹੈ। ਸੂਫੀ ਗਾਇਕ ਕੁਛ ਹੋਰ ਹੁੰਦੇ ਆ, ਕਲੀਆਂ ਜਿਹੜੀਆਂ ਗਾਉਣੀਆਂ ਉਹ ਹਿੱਕ ਦੇ ਜ਼ੋਰ ਤੇ ਗਾਉਣੀਆਂ ਪੈਂਦੀਆਂ, ਤੇ ਉਹ ਇੱਕੋ ਇੱਕ ਹੀ Punjab ਦਾ ਸ਼ੇਰ ਹੋਇਆ, ਉਹ ਹੋਇਆ ਕੁਲਦੀਪ ਮਾਣਕ। ਇੱਕੋ ਹੀ ਘਰ 'ਚ ਜੰਮੇ ਆ ਔਰ ਬਚਪਨ ਤੋਂ ਹੀ ਇਕੱਠੇ ਆ, ਸਕੂਲ ਟਾਈਮ 'ਚੋਂ ਇਕੱਠੇ ਗਾਉਂਦੇ ਰਹੇ ਆ, ਫਿਰ ਸਟਰਗਲ ਸਾਰੀ ਇਕੱਠਿਆਂ ਨੇ ਕੀਤੀ ਹੈ, ਭੁੱਖਾਂ ਤੇ ਆ ਇਕੱਠਿਆਂ ਨੇ ਕੱਟੀਆਂ।
ਗੱਲ ਕਰੀਏ, ਤੁਸੀਂ ਵੀ ਹੂਬਹੂਬ ਮਾਣਕ ਸਾਹਿਬ ਵਰਗੀ ਲੁੱਕ ਲਿੱਤੀ ਹੋਈ ਹੈ, ਸੇਮ ਉਹਨਾਂ ਵਰਗੀ ਦਾੜ੍ਹੀ, ਸੇਮ ਉਹਨਾਂ ਵਰਗਾ ਰਹਿਣ ਸਹਿਣ।
ਦੇਖੋ ਜੀ, ਉਹਨਾਂ ਵਰਗਾ ਰੂਪ ਧਾਰਨ ਕਰ ਲੈਣਾ ਉਹ ਵੱਖਰੀ ਗੱਲ ਹੈ, ਪਰ ਉਹਨਾਂ ਵਰਗਾ ਹੋਣਾ ਬਹੁਤ ਔਖਾ ਹੈ। ਸਾਥੋਂ ਸੱਜਣਾ ਦੇ ਨਾਲ ਗਿਆ ਭੁੱਲਿਆ, ਸੋਲ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ। ਹੋ ਸਾਥੋਂ ਸੱਜਣਾ ਦੇ ਨਾਲ ਗਿਆ ਭੁੱਲਿਆ, ਸੋਲ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ। ਅਸਾਂ ਬੜੀਆਂ ਹੀ ਜੱਗ ਤੋਂ ਲੁਕਾਈਆਂ, ਅਸਾਂ ਬੜੀਆਂ ਹੀ ਜੱਗ ਤੋਂ ਲੁਕਾਈਆਂ, ਕਿ ਪੱਲੇ ਸਾਡੇ ਕੱਖ ਨਾ ਰਿਹਾ, ਹੋ ਪੱਲੇ ਸਾਡੇ ਕੱਖ ਨਾ ਰਿਹਾ। ਅਸੀਂ ਅੱਖੀਆਂ ਬਗਾਨੇ ਵਸ ਪਾਈਆਂ, ਕਿ ਪੱਲੇ ਸਾਡੇ ਕੱਖ ਨਾ ਰਿਹਾ, ਹੋ ਪੱਲੇ ਸਾਡੇ ਕੱਖ ਨਾ ਰਿਹਾ।
ਹੁਣ ਕਦੋਂ ਤੱਕ ਤੁਹਾਡੇ ਨਵੇਂ ਗਾਣੇ ਦਰਸ਼ਕਾਂ ਨੂੰ ਸੁਣਨ ਨੂੰ ਮਿਲ ਜੂਗੇ ਜਿਹੜੇ ਆ ਰਹੇ? ਤੁਸੀਂ ਕਹਿ ਰਹੇ ਹੋ ਕਿ ਰਿਕਾਰਡ ਹੋਏ ਪਏ, ਬਸ ਲਾਂਚ ਕਰਨੇ ਸੀ।
ਦੇਖੋ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਮੇਰਾ ਗਾਣਾ ਨਵਾਂ ਆ ਰਿਹਾ, ਇੱਕ ਬੜਾ ਅੱਛਾ ਗਾਣਾ ਹੈ। ਲੱਗਦਾ ਏ ਪਿਆਰਾ ਮੈਨੂੰ, ਲੱਗਦਾ ਏ ਪਿਆਰਾ ਮੈਨੂੰ, ਲੱਗਦੀ ਜਿਵੇਂ ਰੁੱਤ ਜੱਟ ਨੂੰ ਕਣਕਾਂ ਦੇ ਪੱਕਣ ਦੀ। ਲੱਗਦਾ ਏ ਪਿਆਰਾ ਮੈਨੂੰ, ਲੱਗਦੀ ਜਿਵੇਂ ਰੁੱਤ ਜੱਟ ਨੂੰ ਕਣਕਾਂ ਦੇ ਪੱਕਣ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ SMZ news. ਗੱਲ ਕਰੀਏ ਉਸ ਸੂਫੀ ਫਨਕਾਰ ਦੀ ਜਿਹਦੇ ਪਰਿਵਾਰ ਚੋਂ ਕਾਫੀ ਗਾਇਕਾਰ ਨਿਕਲੇ ਨੇ, ਜਿਨ੍ਹਾਂ ਨੇ ਆਪਣੀ ਗਾਇਕੀ ਦੇ ਨਾਲ ਕਿਸੇ ਟਾਈਮ ਤੇ ਸਾਰੇ ਗਾਇਕਾਂ ਨੂੰ ਪਛਾੜ ਦਿੱਤਾ ਸੀਗਾ ਤੇ ਜੈਜ਼ੀ ਬੀ ਵਰਗੇ ਵੀ ਉਹਨਾਂ ਨੂੰ ਆਪਣਾ ਉਸਤਾਦ ਮੰਨਦੇ ਨੇ। ਜੀ ਹਾਂ, ਅਸੀਂ ਗੱਲਬਾਤ ਕਰ ਰਹੇ ਹਾਂ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਮੰਨੇ ਜਾਣ ਵਾਲੇ ਕੁਲਦੀਪ ਸਿੰਘ ਮਾਣਕ, ਜਿਨ੍ਹਾਂ ਨੂੰ ਮਾਣਕ ਸਾਹਿਬ ਵੀ ਕਿਹਾ ਜਾਂਦਾ ਹੈ ਤੇ ਜੈਜ਼ੀ ਬੀ ਵੀ ਉਹਨਾਂ ਨੂੰ ਆਪਣਾ ਉਸਤਾਦ ਮੰਨਦਾ ਹੈ। ਅੱਜ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਜਿਹੜੇ ਪੋਤੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਹੀ ਵਧੀਆ ਅਭਿਸ਼ੇਕ ਜੀ, ਤੁਹਾਨੂੰ ਜੀ ਆਇਆਂ ਨੂੰ। ਔਰ ਤੁਹਾਡੀ ਸਾਰੀ ਟੀਮ ਨੂੰ, ਤੁਹਾਡੇ SMZ channel ਨੂੰ ਮੈਂ ਜੀ ਆਇਆਂ ਕਹਿੰਦਾ।
ਅਸੀਂ ਗੱਲ ਕਰਦੇ ਮਾਣਕ ਸਾਹਿਬ ਦੀ। ਮਾਣਕ ਸਾਹਿਬ ਦੇ ਤੁਸੀਂ ਪੋਤੇ ਹੋ ਤੇ ਕਿਵੇਂ ਮਹਿਸੂਸ ਹੁੰਦਾ, ਜੈਜ਼ੀ ਬੀ ਵਰਗੇ ਵੀ ਗਾਇਕਾਰ ਉਹਨਾਂ ਨੂੰ ਆਪਣਾ ਉਸਤਾਦ ਮੰਨਦੇ ਸੀ, ਉਹਨਾਂ ਦੇ ਸਾਹਮਣੇ ਉਹ ਬੋਲਣ ਤੋਂ ਡਰਦੇ ਹੁੰਦੇ ਸੀ ਇੱਕ ਟਾਈਮ ਕਿ ਮਾਣਕ ਸਾਹਿਬ ਨੇ ਜੇ ਝਿੜਕਤਾ ਤੇ ਮਤਲਬ ਚੁੱਪ ਆ, ਅਸੀਂ ਉਹਨਾਂ ਦੇ ਅੱਗੇ ਨਹੀਂ ਬੋਲ ਸਕਦੇ।
ਹਾਂ, ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ ਤੁਸੀਂ, ਇੰਟਰਵਿਊ ਮੇਰੀ ਹੋ ਰਹੀ ਹੈ, ਸ਼ੁਰੂਆਤ ਉਹਨਾਂ ਦੇ ਨਾਮ ਤੋਂ ਹੋ ਰਹੀ ਹੈ, ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ? ਅਸੀਂ ਉਸ ਪਰਿਵਾਰ 'ਚ ਜੰਮੇ ਹਾਂ ਜਿਨ੍ਹਾਂ ਨੂੰ ਕਲੀਆਂ ਦੇ ਬਾਦਸ਼ਾਹ ਦਾ ਖਿਤਾਬ ਦਿੱਤਾ ਹੈ। ਸੂਫੀ ਗਾਇਕ ਕੁਛ ਹੋਰ ਹੁੰਦੇ ਆ, ਕਲੀਆਂ ਜਿਹੜੀਆਂ ਗਾਉਣੀਆਂ ਉਹ ਹਿੱਕ ਦੇ ਜ਼ੋਰ 'ਤੇ ਗਾਉਣੀਆਂ ਪੈਂਦੀਆਂ, ਤੇ ਉਹ ਇੱਕੋ ਇੱਕ ਹੀ Punjab ਦਾ ਸ਼ੇਰ ਹੋਇਆ, ਉਹ ਹੋਇਆ ਕੁਲਦੀਪ ਮਾਣਕ, ਜਿਹੜਾ ਰਹਿੰਦੀ ਦੁਨੀਆ ਤੱਕ ਰਹੂਗਾ। ਔਰ ਅਸੀਂ ਬੜੇ ਕਿਸਮਤ ਵਾਲਾ ਮੈਂ ਉਹਨਾਂ 'ਚੋਂ ਕਿ ਮੈਂ ਉਹਨਾਂ ਦੇ ਪਰਿਵਾਰ 'ਚ ਪੈਦਾ ਹੋਇਆ ਔਰ ਮੈਨੂੰ ਸਾਡੇ ਖੂਨ 'ਚ ਹੈ ਸਾਰਾ।
ਗੱਲ ਕਰੀਏ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਸੀ? ਕਿਉਂਕਿ ਤੁਸੀਂ ਪੋਤੇ ਕਹਿਲਾਏ ਜਾਂਦੇ ਹੋ, ਕਈ ਉੱਠ ਜਾਂਦੇ ਆ ਪਰਿਵਾਰ ਚੋਂ, ਹਾਂ ਵੀ ਮੈਂ ਉਹਨਾਂ ਦਾ ਪੋਤਾ ਮੈਂ ਪੜਪੋਤਾ, ਪਰ ਤੁਹਾਡੇ ਰਿਐਲਿਟੀ ਦੇ ਵਿੱਚ ਕਿਵੇਂ ਉਹ ਤੁਸੀਂ ਉਹਨਾਂ ਦੇ ਪੋਤੇ ਲੱਗ ਰਹੇ ਹੋ?
ਜੀ, ਮੇਰੇ ਫਾਦਰ ਸਾਹਿਬ ਦਾ ਨਾਮ ਹੈ ਕੇਵਲ ਜਲਾਲ। ਉਹ ਮਤਲਬ ਇੱਕ ਘਰ 'ਚ ਜੰਮੇ, ਜਿਵੇਂ ਪਰਮਾਤਮਾ ਨੇ ਇੱਕ ਸੁਮੇਲ ਬਣਾਉਣਾ ਹੁੰਦਾ, ਇੱਕੋ ਹੀ ਘਰ 'ਚ ਜੰਮੇ ਆ ਔਰ ਬਚਪਨ ਤੋਂ ਹੀ ਇਕੱਠੇ ਆ, ਸਕੂਲ ਟਾਈਮ 'ਚੋਂ ਇਕੱਠੇ ਗਾਉਂਦੇ ਰਹੇ ਆ, ਫਿਰ ਸਟਰਗਲ ਸਾਰੀ ਇਕੱਠਿਆਂ ਨੇ ਕੀਤੀ ਹੈ, ਭੁੱਖਾਂ ਤੇ ਇਕੱਠਿਆਂ ਨੇ ਕੱਟੀਆਂ। ਉਹ ਮੇਰੇ ਫਾਦਰ ਸਾਹਿਬ ਹੈ, ਹੈ ਨਾ, ਉਹ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਬਸ ਤੁਰੇ ਫਿਰਦੇ ਆ।
ਗੱਲ ਕਰੀਏ ਤੁਸੀਂ ਵੀ ਹੂਬਹੂਬ ਮਾਣਕ ਸਾਹਿਬ ਵਰਗੀ ਲੁੱਕ ਲਿੱਤੀ ਹੋਈ ਹੈ, ਸੇਮ ਉਹਨਾਂ ਵਰਗੀ ਦਾੜ੍ਹੀ, ਸੇਮ ਉਹਨਾਂ ਵਰਗਾ ਰਹਿਣ ਸਹਿਣ, ਤੇ ਕੀ ਉਹਨਾਂ ਦੇ ਗੁਣਾਂ 'ਤੇ ਹੀ ਚੱਲਦੇ ਹੋ ਜਿੱਦਾਂ ਉਹ ਗਾਉਂਦੇ ਸੀਗੇ ਸ਼ੁਰੂ ਤੋਂ ਹੀ?
ਦੇਖੋ ਜੀ, ਉਹਨਾਂ ਵਰਗਾ ਰੂਪ ਧਾਰਨ ਕਰ ਲੈਣਾ ਉਹ ਵੱਖਰੀ ਗੱਲ ਹੈ, ਪਰ ਉਹਨਾਂ ਵਰਗਾ ਹੋਣਾ ਬਹੁਤ ਔਖਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਗੁਣ ਸੀਗੇ ਉਹ ਸਵਰਗਾਂ 'ਚੋਂ ਆਏ ਸੀਗੇ। ਉਹਨਾਂ ਦਾ ਨਾ ਕੋਈ ਮੁਕਾਬਲਾ ਹੈ ਤੇ ਨਾ ਕੋਈ ਕਰ ਸਕਦਾ। ਅਸੀਂ ਰੱਖ ਸਕਦੇ ਹਾਂ, ਪਰ ਸਾਨੂੰ ਇਹ ਹੈ ਵੀ ਪਰਮਾਤਮਾ ਵੱਲੋਂ ਸਾਡੀ ਸ਼ਕਲ ਸੂਰਤ ਵੀ ਇੱਕ ਪਰਿਵਾਰ ਦੀ ਸਾਰਿਆਂ ਦੀ ਇੱਕੋ ਜਿਹੀ ਹੈ, ਰਲਦੀ ਮਿਲਦੀ ਜਿਹੀ ਹੈ।
ਗੱਲ ਕੀਤੀ ਜਾਵੇ, ਤੁਸੀਂ ਕਿਸੇ ਟਾਈਮ 'ਤੇ ਆਪਣਾ ਵੀ ਗਾਇਕੀ ਸਟਾਰਟ ਕੀਤੀ ਸੀਗੀ ਤੇ ਉਸ ਟਾਈਮ ਤੁਸੀਂ ਜਿਹੜੇ ਇਸ ਟਾਈਮ ਦੇ ਮੁੱਖ ਮੰਤਰੀ ਹੈ, ਦਰਸ਼ਕਾਂ ਨੂੰ ਦੱਸ ਦਈਏ, ਜਿਹੜੇ ਇਸ ਟਾਈਮ ਦੇ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਤੁਸੀਂ ਉਹਨਾਂ ਨਾਲ ਵੀ ਗਾਣਾ ਗਾਉਂਦੇ ਰਹੇ ਹੋ, ਪਰ ਅੱਜ ਉਹ ਮੁੱਖ ਮੰਤਰੀ ਹੈ, ਤੁਸੀਂ ਹਾਲੇ ਵੀ ਆਪਣੀ ਗਾਇਕੀ ਦੇ ਵਿੱਚ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇਹ ਸਾਡੀ ਸ਼ੁਰੂਆਤ ਇਕੱਠੇ ਦੀ ਹੋਈ ਸੀ, ਮਾਨ ਸਾਹਿਬ ਦੀ ਔਰ ਮੇਰੀ। ਸਾਡੀ ਟੇਪ ਆਈ ਸੀ ਗੋਭੀ ਦੀ ਇੱਕ ਕੱਚੀ ਵਪਾਰ ਨੇ, ਔਰ ਉਹ ਪਹਿਲੀ ਕਮੇਡੀ ਕੈਸਟ ਸੀ ਜਿਹੜੀ ਸੁਪਰ ਡੁਪਰ ਹਿੱਟ ਰਹੀ ਸੀਗੀ ਉਹਨਾਂ ਟਾਈਮਾਂ 'ਚ। ਉਸ ਤੋਂ ਬਾਅਦ ਫਿਰ ਸਾਰੇ ਕਮੇਡੀ ਆਰਟਿਸਟ ਬਹੁਤ ਸਾਰੇ ਬਣੇ ਆ ਜਿਹੜੇ ਹਿੱਟ ਵੀ ਰਹੇ ਆ, ਪਰ ਸ਼ੁਰੂਆਤ ਸਾਡੀ ਹੋਈ ਸੀ, ਇੱਕ ਅੱਛੀ ਸ਼ੁਰੂਆਤ ਜਿਹਨੂੰ ਕਹਿ ਸਕਦੇ ਹਾਂ। ਸੋ ਮੈਨੂੰ ਬੜਾ ਮਾਣ ਹੈ ਇਸ ਗੱਲ ਦਾ, ਬੜਾ ਪ੍ਰਾਊਡ ਫੀਲ ਕਰਦਾ ਕਿ ਅੱਜ ਮੇਰਾ ਉਹ ਦੋਸਤ Punjab ਦਾ CM ਹੈ। ਸਾਨੂੰ ਉਹਨਾਂ 'ਤੇ ਬਹੁਤ ਮਾਣ ਹੈ। ਅਸੀਂ ਇਕੱਠੇ ਰਹੇ ਹਾਂ, ਸਮਾਂ ਬਤੀਤ ਕੀਤਾ, ਸਾਡੀ ਗੱਲਬਾਤ ਵੀ ਹੁੰਦੀ ਰਹੀ ਬੰਬੇ ਵੀ, ਤੇ ਸੋ ਖੁਸ਼ੀ ਤਾਂ ਹੁੰਦੀ ਹੋਈ ਆ।
ਤੇ ਗੱਲ ਕਰੀਏ ਤੁਹਾਡਾ ਦੌਰ ਕਿਵੇਂ ਸਟਾਰਟ ਹੁੰਦਾ ਮਾਣਕ ਸਾਹਿਬ ਦੇ ਜਾਣ ਤੋਂ ਬਾਅਦ, ਜੋ ਤੁਸੀਂ ਗਾਇਕੀ ਦੇ ਵਿੱਚ ਆਉਂਦੇ ਹੋ ਤੇ ਕਿਵੇਂ ਸਟਾਰਟਿੰਗ ਕੀਤੀ ਹੈ, ਤੁਸੀਂ ਕਿੰਨਾ ਕੁ ਸਟਰਗਲ ਦੇਖਿਆ ਇਸ ਚੀਜ਼ ਦੇ ਵਿੱਚ?
ਦੇਖੋ ਜੀ, ਮੈਂ ਤਾਂ ਬਹੁਤ ਛੋਟਾ, ਮੈਂ ਤਾਂ ਉਹਨਾਂ ਦਾ ਪੋਤਾ ਹਾਂ। ਉਹਨਾਂ ਦੇ ਟਾਈਮ 'ਚ ਤਾਂ ਮੈਂ ਜਮਾਂ ਹੀ ਹਾਲੇ ਜੰਮਿਆ ਵੀ ਨਹੀਂ ਸੀ ਜਦੋਂ ਉਹ ਸਟਾਰ ਸੀਗੇ। ਮੇਰੀ ਸ਼ੁਰੂਆਤ ਹੋਈ ਹੈ ਕਿਉਂਕਿ ਸਾਡੇ ਖੂਨ 'ਚ ਹੀ ਹੈ ਗਾਇਕੀ, ਬਾਬਾ ਮਰਦਾਨਾ ਜੀ ਦੀ ਕਿਰਪਾ ਹੈ। ਮੈਂ ਸਕੂਲ ਟਾਈਮ ਤੋਂ ਗਾਉਂਦਾ।
ਤੇ ਸਕੂਲ ਟਾਈਮ ਤੋਂ ਗਾਣਾ ਚਾਲੂ ਹੈ, ਤੇ ਜਦੋਂ ਸਕੂਲ ਟਾਈਮ 'ਚ ਚਲੋ ਬੱਚਾ ਗਾਉਂਦਾ ਵੀ ਹੁੰਦਾ ਹੈ ਤਾਂ ਘਰ ਦੇ ਕਹਿੰਦੇ ਚਲੋ ਗਾਇਕੀ ਦੇ ਵਿੱਚ ਲੱਗਾ ਹੈ, ਤੇ ਤੁਸੀਂ ਉਹਨਾਂ ਦੇ ਖੂਨ 'ਚੋਂ ਆਉਂਦੇ ਹੋ ਜਿਨ੍ਹਾਂ ਨੇ ਤਾਂ ਪੰਜਾਬੀ ਗਾਇਕੀ 'ਚ ਆਪਣਾ ਦਮਦਮਾ ਬੁਲਵਾਇਆ ਸੀਗਾ। ਤੇ ਰੀਅਲ ਦੇ ਵਿੱਚ ਜਦੋਂ ਆਪਾਂ ਸਟੇਜਾਂ 'ਤੇ ਗਾਣਾ ਅਤੇ ਸਕੂਲ ਲੈਵਲ 'ਤੇ ਗਾਣਾ ਅਲੱਗ ਅਲੱਗ ਚੀਜ਼ ਹੋ ਜਾਂਦੀ ਹੈ। ਤੇ ਹੁਣ ਜਦੋਂ ਤੁਸੀਂ ਸਟੇਜਾਂ 'ਤੇ ਗਾਣਾ ਚਾਲੂ ਕੀਤਾ, ਉਹ ਕਦੋਂ ਤੋਂ ਤੁਸੀਂ ਸਟਾਰਟ ਕੀਤਾ ਸੀ?
ਦੇਖੋ ਜੀ, ਮੈਂ ਗਾਉਂਦਾ ਤਾਂ ਬਚਪਨ ਤੋਂ ਹੀ ਹਾਂ ਤੇ ਐਜ਼ ਅ ਪ੍ਰੋਫੈਸ਼ਨਲੀ ਮੈਂ ਸ਼ੁਰੂ ਕੀਤਾ ਸੀਗਾ ਜਦੋਂ ਗੋਭੀ ਦੀ ਕੱਚੇ ਵਪਾਰ ਨੇ ਟੇਪ ਆਈ ਹੈ। ਐਕਚੁਅਲੀ ਮੇਰਾ ਇੱਧਰ ਰੁਝਾਨ ਨਹੀਂ ਸੀਗਾ। ਗਾਇਕੀ ਮੇਰੇ ਕੋਲ ਸੀਗੀ, ਪਰਮਾਤਮਾ ਦੀ ਦੇਣ ਸੀ, ਪਰ ਰੁਝਾਨ ਮੇਰਾ ਇੱਧਰ ਹੈ ਨਹੀਂ ਸੀਗਾ। ਉਹ ਫਿਰ ਇੱਕ ਵਾਰੀ ਸਾਡੇ ਘਰੇ ਬੇਦਿਲ ਬਡਰੁੱਖਾ ਜੀ, ਗੁਰਦੇਵ ਢਿੱਲੋਂ ਜੀ, ਭਗਵੰਤ ਮਾਨ ਸਾਹਿਬ ਤੇ ਸਾਡੀ ਕੰਪਨੀ ਦੇ ਮਾਲਕ ਹੁੰਦੇ ਸੀ ਉਦੋਂ CMC ਦੇ, ਜਰਨੈਲ ਕੁਮਾਰ ਜੀ, ਉਹ ਸਾਡੇ ਘਰੇ ਆਏ। ਉਦੋਂ ਸਰਦੂਲ ਭਾਜੀ ਦਾ ਇੱਕ ਗੀਤ ਬੜਾ ਹਿੱਟ ਹੋਇਆ ਸੀਗਾ, ਫੁੱਲਾਂ ਦੀ ਇਹ ਕੱਚੀ ਵਪਾਰ ਨੇ ਕੰਡਿਆਂ ਦੇ ਭਾਅ 'ਚ ਸਾਨੂੰ ਤੋਲਣਾ। ਉਹਦੀ ਪੈਰੋਡੀ ਸੀ ਇਹ, ਕਮੇਡੀ ਗੀਤ ਗਾਉਣਾ ਸੀਗਾ, ਗੋਭੀ ਦੀ ਇਹ ਕੱਚੀ ਵਪਾਰ ਨੇ ਆਲੂਆਂ ਦੇ ਭਾਅ 'ਚ ਸਾਨੂੰ ਤੋਲਣਾ। ਫਿਰ ਉਹਨਾਂ ਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਕੇਵਲ ਜਲਾਲ ਜੀ ਦਾ ਬੇਟਾ ਸਰਦੂਲ ਉਹਨਾਂ ਨੂੰ ਬਹੁਤ ਅੱਛਾ ਗਾ ਲੈਂਦਾ। ਉਹ ਫਿਰ ਮੇਰੇ ਕੋਲੇ ਆਏ, ਤਨਵੀਰ ਆਹ ਗਾਣਾ ਇੱਕ ਗਾ ਦੇ ਯਾਰ। ਮੈਂ ਕਿਹਾ ਜੀ ਮੇਰਾ ਮਤਲਬ ਇੱਧਰ ਰੁਝਾਨ ਨਹੀਂ ਹੈਗਾ, ਮੈਂ ਹਾਲੇ ਸੋਚਿਆ ਨਹੀਂ। ਕਹਿੰਦੇ ਬੇਟਾ ਤੂੰ ਇੱਕ ਗਾਣਾ ਗਾ ਦੇ ਸਾਡੇ ਲਈ।
ਤੇ ਜਦੋਂ ਤੁਸੀਂ ਪਹਿਲਾ ਗਾਣਾ ਗਾਇਆ ਤੇ ਕਿਵੇਂ ਦਾ ਰਿਐਕਟ ਹੋਇਆ ਸੀਗਾ? ਕਿਉਂਕਿ ਇੱਕ ਡੰਮੀ ਤੁਸੀਂ ਕਰਨੀ ਸੀ, ਸੇਮ ਉਹਦਾ ਹੀ ਕਾਪੀ ਗਾਣਾ ਕਰਨਾ ਸੀ, ਪਰ ਕਰਨਾ ਫਨੀ ਸੀਗਾ, ਤੇ ਕਿਵੇਂ ਦਾ ਇਹ ਮਾਹੌਲ ਸੀਗਾ ਉਸ ਟਾਈਮ?
ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰਾ ਰੁਝਾਨ ਹੈ ਨਹੀਂ ਸੀਗਾ। ਉਹ ਕਹਿੰਦੇ ਯਾਰ ਇੱਕ ਗੀਤ ਸਾਡੇ ਵਾਸਤੇ ਗਾ ਦੇ, ਔਰ ਮੈਂ ਬਿਮਾਰ ਵੀ ਬੜਾ ਸੀ ਉਦੋਂ। ਮੈਨੂੰ ਕਹਿੰਦੇ ਆ ਜਾ, ਦਵਾਈ ਵੀ ਤੈਨੂੰ ਅਸੀਂ ਦਵਾਉਂਦੇ। ਚਲੋ ਚਲੇ ਗਏ ਡਾਕਟਰ ਦੇ, ਦਵਾਈ ਦੀ ਇੰਜੈਕਸ਼ਨ ਮੇਰੇ ਦੋ ਲਵਾਏ ਤੇ ਮੈਂ ਹੋ ਗਿਆ ਘੋੜੇ ਵਰਗਾ। ਇੰਦਰਲੋਕ ਸਟੂਡੀਓ ਅਸੀਂ ਰਿਕਾਰਡਿੰਗ ਕੀਤੀ ਤੇ ਮਤਲਬ ਇੱਕ ਗਾਣਾ ਕਰਨਾ ਸੀ, ਪੂਰੀ ਟੇਪ ਹੀ ਡੱਬ ਕਰ ਲਈ ਅਸੀਂ ਉੱਥੇ। ਤੇ ਉਹ ਭਾਈ ਦਾ ਗਾਣਾ ਸੀਗਾ ਫੁੱਲਾਂ ਦੀ ਕੱਚੇ ਵਪਾਰ ਨੇ। ਔਰ ਇਸ ਗੱਲ ਤੋਂ ਥੋੜ੍ਹੇ ਜਿਹੇ ਭਾਜੀ ਵੀ ਮੇਰੇ ਨਾਲ ਗੁੱਸੇ ਰਹੇ ਸੀਗੇ, ਤਨਵੀਰ ਮੇਰਾ ਗਾਣਾ ਹਾਲੇ ਹੋਰ ਹਿੱਟ ਹੋਣਾ ਸੀਗਾ, ਹੋਰ ਚੱਲਣਾ ਸੀਗਾ, ਤੇ ਯਾਰ ਤੇਰਾ ਗਾਣਾ ਤੂੰ ਵਿੱਚ ਆਹ ਕੀ ਕਰਤਾ। ਮੈਂ ਕਿਹਾ ਭਾਜੀ ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ। ਉਹ ਲੋਕਾਂ ਨੂੰ ਮੇਰਾ ਗਾਣਾ ਵੀ ਮਤਲਬ ਬਹੁਤ ਪਸੰਦ ਆਉਣ ਲੱਗ ਗਿਆ ਸੀਗਾ। ਪਹਿਲਾ ਕਮੇਡੀ ਗਾਣਾ ਸੀਗਾ ਜਿਹੜਾ ਇੰਨਾ ਹਿੱਟ ਹੋਇਆ।
ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਤੁਸੀਂ ਹੋਰ ਗਾਣੇ ਗਾਏ ਆ ਜਿਹੜੇ ਭਗਵੰਤ ਮਾਨ ਸਾਹਿਬ ਨਾਲ ਕਿਹੜੇ ਕਿਹੜੇ ਗਾਣੇ ਸੀਗੇ ਉਹਦੇ ਵਿੱਚ?
ਨਹੀਂ, ਉਹਦੇ 'ਚ ਮੈਂ ਗਾਣੇ ਸਾਰੇ ਮੇਰੇ ਸੀਗੇ। ਮੇਰਾ ਮਨ ਡੋਲੇ ਤਨ ਡੋਲੇ, ਛੱਲੇ ਮੁੰਦੇ ਤੇ ਇੱਕ ਸੀਗਾ ਪੈਰੋਡੀ ਤੇ ਇੱਕ ਮਤਲਬ 7-8 ਗਾਣੇ ਸੀਗੇ, ਸਾਰੇ ਮੈਂ ਹੀ ਗਾਏ ਸੀਗੇ ਉਹ 'ਚ।
ਉਹ 'ਚ ਮਾਨ ਸਾਹਿਬ ਨੇ ਸਿਰਫ ਕਾਮੇਡੀ ਦਿੱਤੀ।
ਕਾਮੇਡੀ ਕੀਤੀ ਸੀ, ਹਾਂ। ਉਹਨਾਂ ਦੇ ਕੁਝ ਖਬਰਾਂ ਸੀਗੀਆਂ, ਕੁਝ ਹੋਰ ਸੀਗੇ ਕਮੇਡੀ ਦੇ, ਜਿੱਦਾਂ ਉਹ ਮਿਕਸ ਜਿਹਾ ਕਰਕੇ ਉਹਨਾਂ ਨੇ ਫਿਰ ਪ੍ਰੋਜੈਕਟ ਕੀਤਾ ਸੀਗਾ।
ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤੁਹਾਡੇ ਕਿਹੜੇ ਕਿਹੜੇ ਗਾਣੇ ਉਸ ਤੋਂ ਬਾਅਦ ਆਉਂਦੇ ਗਏ ਲਗਾਤਾਰ, ਕਿਉਂਕਿ ਫਿਰ ਤੁਸੀਂ ਉਸ ਚੀਜ਼ ਦੇ ਵਿੱਚ ਆ ਗਏ?
ਜੀ। ਉਸ ਤੋਂ ਬਾਅਦ ਫਿਰ ਮੈਨੂੰ ਮਾਨ ਸਾਹਿਬ ਨੇ ਬੁਲਾ ਲਿਆ ਬੰਬੇ, ਬਾਬੂ ਸਿੰਘ ਮਾਨ ਹੁਣਾਂ ਨੇ।
ਉਹਨਾਂ ਦੇ ਬੇਟਾ ਆਇਆ ਸੀ ਰਵੀ, ਉਹ ਮੈਨੂੰ ਕਹਿੰਦੇ ਪਾਪਾ ਨੇ ਬੁਲਾਇਆ, ਮੈਂ ਉੱਥੇ ਚਲੇ ਗਿਆ। ਉੱਥੇ ਫਿਰ ਸ਼ੁਰੂਆਤ ਹੋਈ ਜਦੋਂ ਗਾਣਾ ਕੀਤਾ ਸੀ, ਟੇਪ ਕੀਤੀ ਸੀ ਬਾਬਾ ਪੈਸੇ ਸੁੱਟੂ, ਪੈਰੀਟੋਨ ਨੇ ਰਿਲੀਜ਼ ਕੀਤੀ ਸੀ। ਉਹਦੇ 'ਚ ਮੇਰਾ ਇੱਕ ਗਾਣਾ ਸੀਗਾ, ਦੱਸ ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਜਗਰਾਉਂ ਦੇ ਅੱਡੇ 'ਤੇ ਤੇਰੇ ਮੁੰਡੇ ਨੂੰ ਲਿਆ ਕੇ ਜਿਹਨੇ ਕੁਲਫੀ ਖਵਾਈ ਤੇਰਾ ਕੀ ਲੱਗਦਾ। ਮਤਲਬ 96 ਦਾ ਉਹ ਵੀ ਰੱਬ ਦੀ ਕਿਰਪਾ ਨਾਲ ਬੜਾ ਸੁਪਰ ਹਿੱਟ Song ਰਿਹਾ ਸੀਗਾ।
ਤੇ ਗੱਲ ਕਰੀਏ, ਕਹਿੰਦੇ ਆ ਕਿ ਜਦੋਂ ਬੰਦਾ ਬੰਬੇ ਚੱਲ ਜਾਂਦਾ, ਉੱਥੇ ਦੀ ਜਿਹੜੀ ਸਟਰਗਲ ਲਾਈਫ ਆ ਉਹ ਬੜੀ ਮੁਸ਼ਕਲ ਹੁੰਦੀ ਹੈ। ਉੱਥੇ ਕੋਈ ਕੋਈ ਆਰਟਿਸਟ ਟਿਕ ਪਾਉਂਦਾ ਹੈ, ਵਰਨਾ ਉਹਦੇ ਤਾਂ ਭਾਂਡੇ ਤੱਕ ਵਿਕ ਜਾਂਦੇ ਆਰਟਿਸਟ।
ਪਰ ਮੈਨੂੰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਮੈਂ ਜਾਊਂਗਾ, ਮੈਨੂੰ ਬੁਲਾਵਾ ਵੀ ਆਪੇ ਆਇਆ। ਮੈਨੂੰ ਪ੍ਰਮਾਤਮਾ ਨੇ ਸੱਚੀ ਕਹਿ ਰਿਹਾ ਕਿ ਮੈਨੂੰ ਘਰੇ ਬੈਠੇ ਸਭ ਕੁਝ ਦਿੱਤਾ। ਪਹਿਲਾਂ ਘੁਮਾਣ ਸਾਹਿਬ ਆਏ, ਉਹਨਾਂ ਨੇ ਮੇਰੇ ਤੋਂ ਗਵਾਇਆ, ਫਿਰ ਮਾਨ ਸਾਹਿਬ ਦਾ ਮੈਸੇਜ ਆ ਗਿਆ ਕਿ ਬੰਬੇ ਆ ਜਾ, ਮੈਂ ਬੰਬੇ ਚਲੇ ਗਿਆ। ਔਰ ਇੱਕ ਹੁੰਦਾ ਨਾ ਕਿ ਅਸੀਂ ਸੋਚ ਕੇ ਜਾਂਦੇ ਹਾਂ ਕਿ ਯਾਰ ਮੈਂ ਬੰਬੇ ਚੱਲਿਆ, ਹੁਣ ਮੈਂ ਸਟਰਗਲ ਕਰਨੀ ਹੈ। ਇਕੱਲਾ ਬੰਦਾ ਜਦੋਂ ਜਾਂਦਾ ਨਾ ਉਦੋਂ ਬੜਾ ਔਖਾ ਹੁੰਦਾ ਉੱਥੇ ਟਾਈਮ ਮਤਲਬ ਸਪੈਂਡ ਕਰਨਾ। ਪਰ ਮੈਨੂੰ ਇਹ ਸੀਗਾ ਕਿ ਮੈਂ ਇੱਕ ਲੈਜੈਂਡ ਬੰਦੇ ਦੇ ਬੁਲਾਵੇ 'ਤੇ ਜਾ ਰਿਹਾ ਜਿਨ੍ਹਾਂ ਦਾ ਪਹਿਲਾਂ ਹੀ ਬਹੁਤ ਵੱਡਾ ਨਾਮ ਹੈ, ਉੱਥੇ ਸਥਾਪਿਤ ਸੀਗੇ ਉਹ, ਅਤੇ ਸੋ ਮੈਨੂੰ ਇੰਨਾ ਨਹੀਂ ਟੈਨਸ਼ਨ ਨਹੀਂ ਸੀ ਇੱਦਾਂ ਦੀ।
ਤੇ ਗੱਲ ਕਰੀਏ ਪਰਿਵਾਰ ਦਾ ਕਿੱਦਾਂ ਦਾ ਰੁਝਾਨ ਰਿਹਾ, ਕਿਉਂਕਿ ਪਰਿਵਾਰ ਤੁਸੀਂ ਵੀ ਉਹਨਾਂ ਪਰਿਵਾਰਾਂ 'ਚੋਂ ਹੀ ਹੋ ਜਿਨ੍ਹਾਂ 'ਚੋਂ ਗਾਇਕਾਰ ਉੱਠੇ ਨੇ, ਪਰ ਪਰਿਵਾਰ ਕਈ ਵਾਰ ਕਹਿ ਦਿੰਦਾ ਨਾ ਯਾਰ ਮਾਨ ਸਾਹਿਬ ਆ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੇਰਾ ਕੋਈ ਰੁਝਾਨ ਨਹੀਂ ਸੀ, ਪਰਿਵਾਰ ਨੇ ਨਹੀਂ ਕਿਹਾ ਕਿ ਹਾਂ ਵੀ ਤੂੰ ਪਹਿਲਾਂ ਤਾਂ ਤੂੰ ਕਹਿੰਦਾ ਸੀ ਰੁਝਾਨ ਹੈ ਨਹੀਂ, ਮੈਂ ਨਹੀਂ ਜਾਣਾ ਉਸ ਲਾਈਨ, ਹੁਣ ਉਸੇ ਲਾਈਨ 'ਤੇ ਤੁਰ ਪਿਆ?
ਨਹੀਂ, ਪਰਿਵਾਰ ਦਾ ਪੂਰਾ ਮੈਨੂੰ ਸਹਿਯੋਗ ਰਿਹਾ ਸਾਰੇ, ਕਿਉਂਕਿ ਮੇਰੇ ਫਾਦਰ ਸਾਹਿਬ ਸਿੰਗਰ ਹੈ, ਉਹ ਸਾਰੀ ਉਮਰ ਬਾਬਾ ਮਾਨਕ ਨੇ ਅਤੇ ਡੈਡੀ ਨੇ ਇਕੱਠੇ ਨੇ ਗਾਇਆ, ਜਿੰਨਾ ਉਹਨਾਂ ਦੀ ਕਲੀਆਂ ਸਾਰੇ ਇਕੱਠਿਆਂ ਦੀ ਆਵਾਜ਼ 'ਚ ਹੈ। ਸੋ ਉਹ ਤਾਂ ਸਗੋਂ ਖੁਸ਼ ਹੋਏ ਸੀ ਵੀ ਜੇ ਤੈਨੂੰ ਇਹੋ ਜਿਹਾ ਮੌਕਾ ਕੋਈ ਮਿਲਦਾ ਤਾਂ ਤੂੰ ਕਰ।
ਤੇ ਉਹ ਗੱਲ ਕਰੀਏ ਯੁੱਧਵੀਰ ਦੀ ਵੀ, ਯੁੱਧਵੀਰ ਤੁਹਾਡਾ ਰਿਸ਼ਤੇਦਾਰੀ 'ਚ ਕੀ ਲੱਗਦਾ ਯੁੱਧਵੀਰ?
ਯੁੱਧਵੀਰ ਦੇਖੋ ਜੀ ਲੱਗਦਾ ਤਾਂ ਰਿਸ਼ਤੇ 'ਚ ਮੇਰਾ ਚਾਚਾ, ਪਰ ਕਹਿੰਦਾ ਮੈਨੂੰ ਬਾਈ ਆ ਉਹ।
ਮਤਲਬ ਕਹਿੰਦਾ ਬਾਈ ਹੈ ਚਾਚਾ ਉਹ।
ਹਾਂ ਚਾਚਾ।
ਤੇ ਫਿਰ ਕਦੀ ਫੀਲ ਨਹੀਂ ਹੁੰਦਾ ਹਾਂ ਵੀ ਹੈ ਤਾਂ ਮੇਰਾ ਚਾਚਾ ਪਰ ਮੈਨੂੰ ਬਾਈ ਕਹਿ ਕੇ ਬੁਲਾਉਂਦਾ?
ਪਰ ਉਹ ਉਹਦਾ ਹੀ ਬੜੱਪਨ ਹੈ, ਉਹਨੂੰ ਕਈ ਵਾਰੀ ਕਹਿ ਵੀ ਦਿੰਦੇ ਦੂਜੇ ਵੀ ਸਾਡੇ ਰਿਸ਼ਤੇਦਾਰ, ਉਹ ਤੂੰ ਇਹਦਾ ਚਾਚਾ ਲੱਗਦਾ। ਨਾ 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 ਯਾਰ, ਇਹ ਤਾਂ ਮੇਰਾ ਬਾਈ ਆ। ਇੱਕ ਰਿਸਪੈਕਟ ਹੁੰਦੀ ਨਾ ਜਿਹੜੀ ਦਿਲੋਂ, ਕਿਉਂਕਿ ਉਮਰ 'ਚ ਮੈਂ ਥੋੜ੍ਹਾ ਜਿਹਾ ਵੱਡਾ ਹਾਂ, ਤੇ ਇਸ ਕਰਕੇ ਉਹ ਮੈਨੂੰ ਸ਼ੁਰੂ ਤੋਂ ਇੱਜ਼ਤ ਦਿੰਦਾ।
ਤੇ ਹੁਣ ਯੁੱਧਵੀਰ ਵੀ ਗਾਇਕੀ 'ਚ ਲਗਾਤਾਰ ਉਤਰਦਾ ਆ ਰਿਹਾ, ਕਿਵੇਂ ਲੱਗਦਾ ਕਿ ਹੁਣ ਚਾਚਾ ਜਾਂ ਬਾਈ ਦੋਨਾਂ 'ਚ ਜੋ ਮਰਜ਼ੀ ਕਹਿ ਲਓ, ਹੁਣ ਉਹ ਬਰਾਬਰ ਦਾ ਆ ਰਿਹਾ?
ਨਹੀਂ ਨਹੀਂ, ਬਰਾਬਰ ਨਹੀਂ, ਉਹ ਮੇਰੇ ਤੋਂ ਸਗੋਂ ਵਧੀਆ, ਕਿਉਂਕਿ ਉਹ ਵੀ ਇੱਕ ਸੁਪਰ ਹਿੱਟ ਸਿੰਗਰ ਹੈ, ਹੈ ਨਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਮਾਣਕ ਸਾਹਿਬ ਦਾ ਬੇਟਾ ਹੈ। ਲੋਕਾਂ ਦਾ ਪਿਆਰ ਤਾਂ ਵੈਸੇ ਹੀ ਉਹਦੇ ਨਾਲ ਬਹੁਤ ਜ਼ਿਆਦਾ ਹੈ। ਸਾਨੂੰ ਥੋੜ੍ਹੀ ਜਿਹੀ ਹਾਲੇ ਸਟਰਗਲ ਕਰਨੀ ਪੈ ਸਕਦੀ, ਪਰ ਉਹਨੂੰ ਨਹੀਂ ਇੰਨੀ ਸਟਰਗਲ ਕਰਨੀ ਪਊਗੀ ਕਦੀ ਵੀ ਜ਼ਿੰਦਗੀ 'ਚ। ਲੋਕ ਅੱਜ ਵੀ ਬਹੁਤ ਚਾਹੁੰਦੇ ਆ ਕਿ ਯੁੱਧਵੀਰ ਛੇਤੀ ਛੇਤੀ ਮਾਰਕੀਟ 'ਚ ਆਵੇ ਅਤੇ ਅਸੀਂ ਉਹਨੂੰ ਸੁਣੀਏ, ਕਿਉਂਕਿ ਉਹਦੇ 'ਚੋਂ ਝਲਕ ਸਾਡੇ ਬਾਬੇ ਵਾਲੀ ਪੈਂਦੀ ਹੈ। ਬਾਕੀ ਹੋਰ ਬਥੇਰੇ ਸਿੰਗਰ ਆ ਜਿਹੜਾ ਮਤਲਬ ਉਹਨਾਂ ਦੇ ਗਾਣੇ ਗਾਈ ਜਾਂਦੇ ਆ, ਰੋਜ਼ੀ ਰੋਟੀ ਕਮਾਉਂਦੇ ਆ ਮਾਣਕ ਲਾ ਕੇ ਨਾਮ ਦੇ ਪਿੱਛੇ, ਅਤੇ ਪਰ ਉਹ ਉਹਨਾਂ ਚੀਜ਼ਾਂ ਦਾ ਫਾਇਦਾ ਬਹੁਤ ਘੱਟ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਮਾਣਕ ਇੱਕੋ ਹੀ ਮਾਂ ਨੇ ਜੰਮਿਆ, ਉਹ ਬਣਨਾ ਔਖਾ ਹੈ, ਜਾਂ ਉਹ ਯੁੱਧਵੀਰ ਹੈ ਜਿਹੜੇ ਲੋਕ ਉਹਨੂੰ ਐਕਸੈਪਟ ਕਰਨਗੇ ਕਿ ਯਾਰ ਮਾਣਕ ਸਾਹਿਬ ਦਾ ਬੇਟਾ ਇਹੀ ਗਾਊਗਾ ਤੇ ਇਹੀ ਸੋਹਣਾ ਲੱਗਦਾ ਸਾਨੂੰ ਗਾਉਂਦਾ। ਤੇ ਜਿੱਦਾਂ ਹੁਣ ਸਾਡੇ ਘਰ ਦਾ ਸ਼ਾਗਿਰਦ ਹੀ ਹੈ, ਸਾਡੇ ਵੱਡਾ ਭਰਾ ਹੈ ਜੈਜ਼ੀ ਬੀ।
ਕਿਵੇਂ ਲੱਗਦਾ ਜੈਜ਼ੀ ਬੀ ਕਹਿ ਦਿੰਦਾ ਕਿ ਮੈਂ ਤਾਂ ਮਾਣਕ ਸਾਹਿਬ ਤੋਂ ਸਿੱਖਿਆ, ਮੇਰੇ ਤੋਂ ਉੱਪਰ ਕੋਈ ਗਾਇਕਾਰ ਨਹੀਂ ਹੈ, ਕਿਉਂਕਿ ਮੈਂ ਤਾਂ ਉਹਨਾਂ ਦੀ ਡਾਂਟ ਤੱਕ ਖਾਧੀ ਹੋਈ ਹੈ।
ਨਹੀਂ, ਇੱਦਾਂ ਨਹੀਂ ਕਿ ਉਹ ਕਹੂਗਾ ਮੇਰੇ ਹਿਸਾਬ ਨਾਲ ਕਿ ਮੇਰੇ ਤੋਂ ਉੱਤੇ ਕੋਈ ਨਹੀਂ ਹੈਗਾ। ਬੜਾ ਡਾਊਨ ਟੂ ਅਰਥ ਹੈ ਇਨਸਾਨ, ਬੜਾ ਵਧੀਆ।
ਅੱਜ ਕੱਲ੍ਹ ਵਿਦੇਸ਼ਾਂ 'ਚ ਰਹਿ ਰਹੇ ਹੁਣ ਆਉਂਦੇ,
ਬਿਲਕੁਲ ਬਿਲਕੁਲ ਜੀ, ਕੋਈ ਕਮੀ ਨਹੀਂ ਉਹਨਾਂ ਕੋਲ, ਨਾਮ ਹੈ, ਸ਼ੋਹਰਤ ਹੈ, ਪੈਸਾ ਸਾਰਾ ਕੁਛ ਹੈ। ਉਹ ਉਹਨਾਂ ਦੇ ਉਸਤਾਦਾਂ ਦਾ ਜਾਂ ਉਹਨਾਂ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਪਰ ਉਹ ਉਹਨਾਂ ਨੇ ਮਗਰ ਮਾਣਕ ਨਹੀਂ ਲਾਇਆ, ਪਰ ਫਿਰ ਵੀ ਮਾਣਕ ਦਾ ਨਾਮ ਰੌਸ਼ਨ ਹੋ ਰਿਹਾ ਉਹਨਾਂ ਦੇ ਨਾਮ ਨਾਲ।
ਕਈ ਵਾਰ ਕਲੀਆਂ ਉਹਨਾਂ ਦੇ ਵਰਗੀਆਂ ਗਾਉਣ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ ਗਾਉਂਦੇ ਆ ਔਰ ਲੋਕ ਮਤਲਬ ਇੰਜੋਏ ਵੀ ਕਰਦੇ ਉਹਨਾਂ ਚੀਜ਼ਾਂ ਨੂੰ, ਸੁਣਨਾ ਵੀ ਚਾਹੁੰਦੇ ਆ, ਕਿਉਂਕਿ ਉਹਨਾਂ ਦਾ ਇੱਕ ਆਪਣਾ ਸਟਾਈਲ ਹੈ। ਮਾਣਕ ਦੁਬਾਰਾ ਬਣਨਾ ਔਖਾ ਹੈ, ਪਰ ਜੇ ਆਪਾਂ ਉਹਨਾਂ ਦੀ ਚੀਜ਼ਾਂ ਆਪਣੇ ਸਟਾਈਲ 'ਚ ਗਾਉਂਦੇ ਫਿਰ ਵੀ ਲੋਕ ਉਹਨਾਂ ਨੂੰ ਇੰਜੋਏ ਕਰਨਗੇ।
ਤੇ ਹੁਣ ਜਿਹੜਾ ਜੈਜ਼ੀ ਬੀ ਵੀ ਆ, ਉਹ ਵੀ ਬਾਹਰ ਰਹਿੰਦੇ, ਹੁਣ ਇੰਡੀਆ ਉਹ ਘੱਟ ਵੱਧ ਹੀ ਆਉਂਦੇ ਆ, ਪਰ ਲੱਗਦਾ ਨਹੀਂ ਕਿ ਜੈਜ਼ੀ ਬੀ ਨੂੰ ਵੀ ਰਹਿ ਕੇ ਲੁਧਿਆਣਾ ਜਾਂ Punjab ਦੇ ਵਿੱਚ ਰਹਿ ਕੇ ਮਾਣਕ ਸਾਹਿਬ ਦਾ ਗਾਣੇ ਗਾਣੇ ਚਾਹੀਦੇ ਸੀ? ਕਿਉਂਕਿ ਕਈ ਹੁਣ ਮਾਣਕ ਸਾਹਿਬ ਦੇ ਗਾਣੇ ਚੱਕ ਕੇ ਉਹਨਾਂ ਨੂੰ ਨਵੇਂ ਸਿਰੇ ਨਾਲ ਲਾਂਚ ਕਰ ਰਹੇ ਆ, ਰੀਮਿਕਸ ਕਰ ਰਹੇ ਉਹਨਾਂ ਨੂੰ।
ਕੋਈ ਨਹੀਂ, ਕਰਨ ਦਿਓ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕੋਈ ਥੋੜ੍ਹੀ ਬਹੁਤੀ ਰੋਜ਼ੀ ਰੋਟੀ ਕਮਾ ਰਿਹਾ ਹੈ ਕੁਛ ਕਰਕੇ ਤਾਂ ਚਲੋ ਕੋਈ ਨਹੀਂ, ਪਰ ਉਹ ਮਾਣਕ ਆਪਣੀ ਜਗ੍ਹਾ ਉੱਥੇ ਹੀ ਹੈ। ਉਹਨਾਂ ਨੂੰ ਕੋਈ ਨਾ ਛੋਟਾ ਕਰ ਸਕਦਾ, ਨਾ ਕੋਈ ਘਟਾ ਸਕਦਾ, ਕੁਛ ਵੀ ਨਹੀਂ ਹੋ ਸਕਦਾ ਮਾਣਕ ਸਾਹਿਬ ਨੂੰ। ਬਾਕੀ ਜੈਜ਼ੀ ਬੀ ਭਾਜੀ ਦੁਨੀਆ 'ਚ ਜਿੱਥੇ ਮਰਜ਼ੀ ਕੋਨੇ 'ਚ ਕੋਈ ਇਨਸਾਨ ਰਹਿੰਦਾ, ਪਰ ਜੁੜਿਆ ਉਹ Punjab ਨਾਲ ਹੀ ਹੈ, ਕਿਉਂਕਿ ਉਹ ਪੰਜਾਬੀ ਸਿੰਗਰ ਹੈ। ਜਿੱਥੇ ਜਿੱਥੇ ਦੁਨੀਆ ਦੇ ਕੋਨੇ 'ਚ ਬੈਠੇ ਲੋਕ ਸਾਡੇ ਪੰਜਾਬੀ, ਉਹ ਸੁਣਨਗੇ ਉਹਨਾਂ ਨੂੰ, ਚਾਹੇ ਇੰਗਲੈਂਡ 'ਚ ਬੈਠੇ, ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਬੈਠੇ ਹੋਣ।
ਹੁਣ ਜਦੋਂ ਜੈਜ਼ੀ ਬੀ Punjab ਆਉਂਦੇ, ਕਿ ਮਿਲਣ ਆਉਂਦੇ ਇੱਥੇ ਹੁਣ, ਕਿ ਉਹਨਾਂ ਦਾ ਪਿਆਰ ਘਟਦਾ ਰਿਹਾ?
ਬਿਲਕੁਲ ਬਿਲਕੁਲ, ਬਕਾਇਦਾ ਘਰੇ ਆਉਂਦੇ ਆ, ਬਕਾਇਦਾ ਘਰੇ ਆਉਂਦੇ ਆ ਬਾਬੇ ਮਾਣਕ ਉਹਨਾਂ ਦੇ, ਔਰ ਸਾਡੇ ਪਰਿਵਾਰ ਦੇ ਮੈਂਬਰ ਆ, ਉਹ ਦੁੱਖ ਸੁੱਖ 'ਚ ਹਮੇਸ਼ਾ ਆਉਂਦੇ ਆ।
ਤੇ ਹੁਣ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ? ਗੱਲ ਕਰੀਏ, ਇਹ ਤਾਂ ਹੋ ਗਈ ਸੀ ਮਾਣਕ ਸਾਹਿਬ ਜਾਂ ਜੈਜ਼ੀ ਬੀ, ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ, ਕਿਹੜੇ ਨਵੇਂ ਗਾਣੇ ਲੈ ਕੇ ਆ ਰਹੇ ਹੋ?
ਦੇਖੋ ਜੀ, ਮੇਰਾ ਚੱਲਦਾ ਆ ਰਿਹਾ, ਮੈਂ ਫਿਲਮਾਂ 'ਚ ਵੀ ਗਾਇਆ ਬੰਬੇ ਟਾਈਮ 'ਚ। ਮੈਂ ਉਹਨਾਂ ਸਿੰਗਰਾਂ ਨਾਲ ਮੈਨੂੰ ਗਾਉਣ ਦਾ ਮੌਕਾ ਮਿਲਿਆ ਜਿਹੜੇ ਕਈ ਵਾਰੀ ਸਿੰਗਰ ਸੋਚ ਵੀ ਨਹੀਂ ਸਕਦੇ ਹੁੰਦੇ। ਕਵਿਤਾ ਕ੍ਰਿਸ਼ਨਾ ਮੂਰਤੀ ਜੀ ਸਾਡੇ ਇੰਡਸਟਰੀ ਦੇ ਲੈਜੈਂਡ ਸਿੰਗਰ ਹੋਏ ਆ, ਉਹਨਾਂ ਨਾਲ ਮੈਂ ਡਿਊਟ ਗਾਇਆ। ਮਹਿੰਦਰ ਕਪੂਰ ਸਾਹਿਬ, ਗੁਰਦਾਸ ਮਾਨ ਸਾਹਿਬ, ਸਾਡੀ ਇੱਕ ਮਿਕਸ ਟੇਪ ਆਈ ਸੀਗੀ, ਅਤੇ ਸੁਰਿੰਦਰ ਸੋਢੀ ਸਾਹਿਬ, ਹੈ ਨਾ, ਸੁਰਿੰਦਰ ਕੋਹਲੀ ਜੀ, ਉੱਤਮ ਸਿੰਘ, ਇਹੋ ਜਿਹੇ ਮਿਊਜ਼ਿਕ ਡਾਇਰੈਕਟਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਔਰ ਸਭ ਤੋਂ ਵੱਡੀ ਗੱਲ, ਸੁਖਵਿੰਦਰ ਸਿੰਘ ਮੇਰੇ ਉਸਤਾਦ ਹੈ ਔਰ ਮੈਂ ਰੱਬ ਤੋਂ ਵੀ ਜ਼ਿਆਦਾ ਉਹਨਾਂ ਦਾ ਮਾਣ ਕਰਦਾ, ਇੱਜ਼ਤ ਕਰਦਾ। ਉਹਨਾਂ ਕੋਲ ਮੈਂ ਰਿਹਾ ਵੀ ਉੱਥੇ ਅਤੇ ਉਹਨਾਂ ਦੇ ਮਿਊਜ਼ਿਕ 'ਚ ਵੀ ਕੰਮ ਕੀਤਾ ਮੈਂ।
ਤੇ ਹੁਣ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ? ਜਿਹੜੀ ਮਿਊਜ਼ਿਕ ਦੇ ਇੰਡਸਟਰੀ ਤਾਂ ਹੋ ਹੀ ਗਈ, ਕਿਉਂਕਿ ਅੱਜ ਕੱਲ੍ਹ ਕੀ ਕਰ ਰਹੇ ਹੋ ਤੁਸੀਂ ਅਸਲ ਦੇ ਵਿੱਚ?
ਦੇਖੋ ਜੀ, ਮੈਂ ਹੋਰ ਕੁਛ ਸਿੱਖਿਆ ਹੀ ਨਹੀਂ।
ਬਿਨਾਂ ਗਾਉਣ ਤੋਂ, ਨਾ ਮੈਨੂੰ ਕੁਛ ਆਉਂਦਾ। ਔਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਮੈਂ ਉਹਨਾਂ ਸਿੰਗਰਾਂ ਚੋਂ ਹਾਂ ਜਿਹੜਾ ਅੱਜ ਵੀ ਪੰਜ ਪੈਸੇ ਲਾਏ ਬਿਨਾਂ ਮਾਰਕੀਟ 'ਚ ਤੁਰਿਆ ਆਉਂਦਾ। ਕੁਛ ਨਾ ਕੁਛ ਮਾਰਕੀਟ 'ਚ ਆਈ ਜਾਂਦਾ ਮੇਰਾ ਗਾਣਾ। ਹੁਣ ਪਿੱਛੇ ਜਿਹੇ ਇੱਕ ਦੋ ਗਾਣੇ ਲਾਂਚ ਹੋਏ ਆ ਅਤੇ ਦੋ ਗਾਣੇ ਹੁਣ ਹੋਏ ਪਏ ਹੈ। ਟੈਲੀਟਿਊਨ ਕੰਪਨੀ ਹੈ ਵਾਈਟਲ, ਉਹਨਾਂ 'ਚ ਗਾਣੇ ਰਿਕਾਰਡ ਹੋਏ ਆ, ਵੀਡੀਓ ਤਿਆਰ ਹੈ ਔਰ ਜਲਦੀ ਰਿਲੀਜ਼ ਕਰਦੇ ਆਪਾਂ।
ਤੇ ਕੋਈ ਮਾਣਕ ਸਾਹਿਬ ਦਾ ਜਿਹੜਾ ਗਾਣਾ ਯਾਦ ਆਉਂਦਾ ਹੋਵੇ ਇਸ ਟਾਈਮ ਤੇ, ਕੋਈ ਗਾਣਾ ਦਰਸ਼ਕਾਂ ਨੂੰ?
ਆਹ ਨਹੀਂ, ਗਾਣੇ ਤਾਂ ਉਹਨਾਂ ਦੇ ਸਾਰੇ ਵਧੀਆ।
ਇੱਕ ਅੱਧਾ ਕੋਈ ਵੀ।
ਸਾਥੋਂ ਸੱਜਣਾ ਦੇ ਨਾਲ ਗਿਆ ਭੁੱਲਿਆ, ਸੋਲ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ। ਹੋ ਸਾਥੋਂ ਸੱਜਣਾ ਦੇ ਨਾਲ ਗਿਆ ਬੋਲਿਆ, ਸੋਲ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ। ਅਸਾਂ ਬੜੀਆਂ ਹੀ ਜੱਗ ਤੋਂ ਲੁਕਾਈਆਂ, ਅਸਾਂ ਬੜੀਆਂ ਹੀ ਜੱਗ ਤੋਂ ਲੁਕਾਈਆਂ, ਕਿ ਪੱਲੇ ਸਾਡੇ ਕੱਖ ਨਾ ਰਿਹਾ, ਹੋ ਪੱਲੇ ਸਾਡੇ ਕੱਖ ਨਾ ਰਿਹਾ। ਅਸੀਂ ਅੱਖੀਆਂ ਬਗਾਨੇ ਵਸ ਪਾਈਆਂ, ਕਿ ਪੱਲੇ ਸਾਡੇ ਕੱਖ ਨਾ ਰਿਹਾ, ਹੋ ਪੱਲੇ ਸਾਡੇ ਕੱਖ ਨਾ ਰਿਹਾ।
ਹੁਣ ਗੱਲਬਾਤ ਕਰੀਏ ਭਗਵੰਤ ਮਾਨ ਦੀ, ਤੇ ਭਗਵੰਤ ਮਾਨ ਨੂੰ ਮਿਲੇ ਹੋ CM ਬਣਨ ਤੋਂ ਬਾਅਦ ਕਦੀ?
ਮੈਂ ਤੁਹਾਨੂੰ ਇਹ ਗੱਲ ਇੱਕ ਕਹਿਣੀ ਚਾਹੁੰਦਾ ਕਿ ਇੰਟਰਵਿਊ ਮੇਰੀ ਹੋ ਰਹੀ ਹੈ, ਮੈਂ ਲੋਕ ਇਹ ਨਾ ਕਹਿਣ ਕਿ ਯਾਰ ਇੰਟਰਵਿਊ ਤਨਵੀਰ ਦੀ ਹੈ, ਗੱਲਾਂ ਕਦੇ ਭਗਵੰਤ ਦੀ ਆ ਗਈ, ਕਦੇ ਮਾਣਕ ਦੀ ਆ ਗਈ, ਕਦੇ ਕਿ।
ਨਹੀਂ, ਇੰਡਸਟਰੀ ਦੇ ਵਿੱਚੋਂ, ਇੰਡਸਟਰੀ ਤੋਂ ਬਾਅਦ ਉਹ ਇੰਡਸਟਰੀ ਦਾ ਐਸਾ ਚਿਹਰਾ ਹੈ ਜਿਹੜਾ CM ਬਣ ਚੁੱਕੇ ਨੇ।
ਕਦੇ ਵੀ ਨਹੀਂ ਉਹਨੂੰ ਭੁੱਲ ਸਕਦੇ ਲੋਕ, ਉਹਨਾਂ ਨੂੰ ਕਦੇ ਨਹੀਂ ਭੁੱਲ ਸਕਦੇ। ਔਰ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਮੈਨੂੰ ਉਹਨਾਂ 'ਤੇ ਬਹੁਤ ਮਾਣ ਹੈ ਕਿ ਅਸੀਂ ਇਕੱਠੇ ਕੰਮ ਕੀਤਾ। ਅੱਜ ਉਹ CM ਹੈ, ਸਾਨੂੰ ਹਮੇਸ਼ਾ ਹੀ ਉਹਨਾਂ 'ਤੇ ਮਾਣ ਰਹੂਗਾ। ਐਕਚੁਅਲੀ ਜ਼ਿੰਦਗੀ 'ਚ ਜਿਹੜੇ ਵੀ ਇਨਸਾਨ ਨਾਲ ਅਸੀਂ ਕੰਮ ਕਰਦੇ ਨੇ, ਉਹ ਸਾਨੂੰ ਕਦੀ ਭੁੱਲਦੇ ਨਹੀਂ ਹੁੰਦੇ।
ਤੇ ਹੁਣ ਤੁਹਾਡੇ ਅੱਗੇ ਜਿਹੜੇ ਗਾਣੇ ਆ ਰਹੇ ਆ, ਇੱਕ Punjab ਦੇ ਵਿੱਚ ਪੰਜਾਬੀਅਤ ਨੂੰ, ਕਿਉਂਕਿ ਗੈਂਗਵਾਰ ਦੇ ਗਾਣੇ ਬੜੇ ਆਉਂਦੇ ਕਿ ਹਾਂ ਵੀ ਅਸਲਾ ਚੱਕ ਲਿਆ, ਚਿੱਟਾ ਹੋ ਗਿਆ, ਆ ਬੰਦੂਕਾਂ, ਫੈਰ, ਇੱਦਾਂ ਦੇ ਗਾਣਿਆਂ ਤੋਂ ਕੀ ਸੁਨੇਹਾ ਮਿਲੂਗਾ?
ਹਾਂ,
ਕਿਉਂਕਿ ਮਾਣਕ ਸਾਹਿਬ ਨੇ ਅੱਜ ਤੱਕ ਇੱਦਾਂ ਗਾਣੇ ਨਹੀਂ ਗਾਏ ਸੀ।
ਦੇਖੋ ਜੀ, ਇੱਦਾਂ ਦੇ ਗਾਣੇ ਸਿਰਫ ਮਾਹੌਲ ਖਰਾਬ ਕਰ ਸਕਦੇ ਆ, ਸਿੱਧੇ ਰਸਤੇ ਨਹੀਂ ਪਾ ਸਕਦੇ। ਸਾਡੇ ਗਾਣੇ ਜਿਹੜੇ ਅਸੀਂ ਪਰਿਵਾਰਕ ਗੀਤ ਗਾਏ ਆ ਹੁਣ ਤੱਕ, ਹੈ ਨਾ, ਜਿਹੜੇ ਸਾਰਾ ਪਰਿਵਾਰ ਬਹਿ ਕੇ ਸੁਣ ਸਕਦਾ, ਉਹਨਾਂ ਨੂੰ ਇੰਜੋਏ ਕਰ ਸਕਦਾ।
ਅੱਜ ਕੱਲ੍ਹ ਦੇ ਗਾਣਿਆਂ 'ਚ ਦਮ ਨਹੀਂ ਰਿਹਾ, ਅਸਲਾ ਚੱਕ ਲਓ।
ਅੱਜ ਕੱਲ੍ਹ ਦੇ ਗਾਣੇ ਸਿਰਫ ਟਾਈਮ ਪਾਸ ਹੁੰਦੇ ਆ, ਫੋਰ ਦਾ ਟਾਈਮ। ਪੈਟਰੋਲ ਮਹਿੰਗਾ ਹੋ ਗਿਆ, ਉਹ 'ਤੇ ਗਾਣਾ ਆ ਗਿਆ, ਝੋਨਾ ਆ ਗਿਆ, ਉਹਦੇ 'ਤੇ ਗਾਣਾ ਆ ਗਿਆ, ਕਣਕ ਦੀ ਰੁੱਤ ਆ ਗਈ, ਉਹਦੇ 'ਤੇ ਗਾਣਾ ਕੱਢਦੇ ਆ। 4 ਮਹੀਨੇ ਰੁੱਤ ਰਹਿੰਦੀ, 4 ਮਹੀਨੇ ਗਾਣਾ ਰਹਿੰਦਾ।
ਜਿਹੜੇ ਪੁਰਾਣੇ ਗਾਣੇ ਸੀ ਸਦਾਬਹਾਰ ਸੀ।
ਹਾਂ ਹਾਂ ਹਾਂ, ਉਹ ਕਦੇ ਨਹੀਂ ਮੁੱਕਣਗੇ। ਯਮਲਾ ਜੱਟ ਜੀ ਦੇ ਗਾਣੇ ਸੁਣ ਲਓ, ਬੀਬਾ ਜੀ ਦੇ ਗਾਣੇ ਸੁਣ ਲਓ, ਮਾਣਕ ਸਾਹਿਬ ਦੇ, ਚਮਕੀਲਾ ਜੀ ਦੇ, ਬੜੇ ਬੜੇ ਲੈਜੈਂਡ ਸਿੰਗਰ ਹੋਏ ਆ, ਮੁਹੰਮਦ ਸਦੀਕ ਸਾਹਿਬ, ਉਹਨਾਂ ਦੇ ਗਾਣੇ ਜਦੋਂ ਮਰਜ਼ੀ ਸੁਣ ਲਓ, ਉਹਦੀ ਨਵੇਂ।
ਤੇ ਹੁਣ ਤੁਹਾਡੇ ਜਿਹੜੇ ਗਾਣੇ ਆ ਰਹੇ ਉਹਨਾਂ 'ਚ ਤਾਂ ਨਹੀਂ ਅਸਲੇ ਉਸਲੇ ਦਾ ਰੋਲ ਹੈਗਾ?
ਮੈਂ ਅੱਜ ਤੱਕ ਨਾ ਇੱਦਾਂ ਦਾ ਗਾਇਆ ਅਤੇ ਨਾ ਮੈਂ ਗਾਉਣਾ।
ਤੁਸੀਂ ਵੀ ਉਹਨਾਂ ਵਰਗੀ ਸੱਚੀ ਸੁੱਚੀ ਕਰਨੀ ਹੈ।
ਬਸ ਜਿਹੜੇ ਆਮ ਗੱਲ ਹੈ ਨਾ ਜਿਹੜੀ, ਉਹੀ ਲੋਕਾਂ ਨੂੰ ਚੰਗੀ ਲੱਗਦੀ, ਜਿਹੜੀ ਸਾਡੇ 'ਚ ਹਮੇਸ਼ਾ ਰਹਿੰਦੀ ਹੈ। ਇੱਕ ਹੁੰਦੀ ਹੈ ਟਾਈਮ ਲਈ ਕਿ ਯਾਰ ਆਹ ਚੀਜ਼ ਆ ਗਈ, ਇਹਦੇ 'ਤੇ ਗਾਣਾ ਗਾ ਦਿਓ। ਉਹ ਕਲਾਕਾਰ ਜਿਹੜੇ ਹੁੰਦੇ ਨਾ, ਉਹਨਾਂ ਨੂੰ ਇਹ ਹੁੰਦਾ ਕਿ ਪੈਸਾ ਕਮਾ ਲੈਂਦੇ ਆ, ਥੋੜ੍ਹੀ ਦੇਰ ਸਾਲ 2 ਸਾਲ ਨਾਮ ਬਣਿਆ ਰਹਿੰਦਾ, ਪਰ ਉਦੋਂ ਮੁੜ ਕੇ ਲੋਕ ਉਨੀ ਛੇਤੀ ਭੁੱਲ ਜਾਂਦੇ ਆ। ਇੱਕ ਆਤਿਸ਼ਬਾਜ਼ੀ ਨਹੀਂ ਹੁੰਦੀ, ਉਹ ਜਿੰਨੀ ਛੇਤੀ ਉਤਾਂਹ ਨੂੰ ਜਾਂਦੀ, ਉਨੀ ਛੇਤੀ ਥੱਲੇ ਨੂੰ ਆਉਂਦੀ। ਆਹ ਸਿਸਟਮ ਹੈ ਅੱਜ ਦੇ ਕਲਾਕਾਰਾਂ ਦਾ। ਪਰ ਲੰਬੀ ਰੇਸ ਦੇ ਘੋੜੇ ਹੋਣਾ, ਉਹ ਸਾਨੂੰ ਸੋਚ ਸਮਝ ਕੇ ਕੰਮ ਕਰਨਾ ਪੈਂਦਾ।
ਹੁਣ ਕਦੋਂ ਤੱਕ ਤੁਹਾਡੇ ਨਵੇਂ ਗਾਣੇ ਦਰਸ਼ਕਾਂ ਨੂੰ ਸੁਣਨ ਨੂੰ ਮਿਲ ਜੂਗੇ ਜਿਹੜੇ ਆ ਰਹੇ? ਤੁਸੀਂ ਕਹਿ ਰਹੇ ਹੋ ਕਿ ਰਿਕਾਰਡ ਹੋਏ ਪਏ, ਬਸ ਲਾਂਚ ਕਰਨੇ ਸੀ।
ਦੇਖੋ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਮੇਰਾ ਗਾਣਾ ਨਵਾਂ ਆ ਰਿਹਾ, ਇੱਕ ਬੜਾ ਅੱਛਾ ਗਾਣਾ ਹੈ।
ਦੋ ਬੋਲ ਹੋਏ।
ਲੱਗਦਾ ਏ ਪਿਆਰਾ ਮੈਨੂੰ, ਲੱਗਦਾ ਏ ਪਿਆਰਾ ਮੈਨੂੰ, ਲੱਗਦੀ ਜਿਵੇਂ ਰੁੱਤ ਜੱਟ ਨੂੰ ਕਣਕਾਂ ਦੇ ਪੱਕਣ ਦੀ। ਲੱਗਦਾ ਏ ਪਿਆਰਾ ਮੈਨੂੰ, ਲੱਗਦੀ ਜਿਵੇਂ ਰੁੱਤ ਜੱਟ ਨੂੰ ਕਣਕਾਂ ਦੇ ਪੱਕਣ ਦੀ। ਨੈਣਾਂ ਨੂੰ ਆਦਤ ਪੈ ਗਈ ਸੱਜਣਾ ਤੈਨੂੰ ਤੱਕਣ ਦੀ, ਨੈਣਾਂ ਨੂੰ ਆਦਤ ਪੈ ਗਈ।
ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? Punjab ਦੀ ਜਿਹੜੀ ਭਾਈਚਾਰਕ ਸਾਂਝ ਆ, ਉਹ ਕਿਤੇ ਨਾ ਕਿਤੇ ਹੁਣ ਕਹਿੰਦੇ ਆ ਖਤਮ ਹੁੰਦੀ ਜਾ ਰਹੀ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹਨੂੰ ਖਰਾਬ ਕਰਦੇ ਪਏ ਨੇ Punjab 'ਚ।
ਦੇਖੋ ਜੀ, ਰਾਜਨੀਤਿਕ ਬਾਰੇ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਕੀ ਕਰ ਰਿਹਾ, ਕੀ ਹੋ ਰਿਹਾ ਹੈ। ਉਹਦੇ 'ਚ ਜੇ ਮਾਹੌਲ ਖਰਾਬ ਹੁੰਦਾ ਨਾ, ਉਹ 'ਚ ਸਾਡੇ ਕੁਛ ਕੁ ਕਲਾਕਾਰਾਂ ਦਾ ਵੀ ਸਹਿਯੋਗ ਹੁੰਦਾ ਮਾਹੌਲ ਖਰਾਬ ਕਰਨ 'ਚ। ਅਸੀਂ ਦੁਨੀਆ ਨੂੰ ਜੋ ਪਰੋਸਾਂਗੇ ਨਾ, ਉਹਨਾਂ ਨੇ ਇੱਕ ਵਾਰੀ ਸੁਣਨਾ, ਉਹਨੂੰ ਦੇਖਣਾ। ਲੋਕਾਂ ਦਾ, ਆਡੀਅੰਸ ਦਾ ਕੋਈ ਕਸੂਰ ਨਹੀਂ। ਮੰਨਦੇ ਆ ਕਿ ਉਹ ਜੋ ਚੀਜ਼ ਕਲਾਕਾਰ ਦਿੰਦੇ ਉਹਨਾਂ ਨੂੰ ਸੁਣਦੇ ਆ ਇੱਕ ਵਾਰ। ਕੁਛ ਕੁ ਲੋਕ ਹੁੰਦੇ ਆ ਉਹਦੇ ਪਿੱਛੇ ਲੱਗ ਕੇ ਮਾਹੌਲ ਖਰਾਬ ਕਰਨ ਵਾਲੇ, ਕੁਛ ਕੁ ਹੁੰਦੇ ਆ ਕਿ ਯਾਰ ਆਹ ਕੀ ਕਰਤਾ ਇਹਨੇ, ਕੰਮ ਖਰਾਬ ਕੀਤਾ, ਉੱਦਾਂ ਦੇ ਵੀ ਲੋਕ ਹੁੰਦੇ ਆ। ਸੋ ਆਪਣੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿੰਨੇ ਵੀ ਆਰਟਿਸਟ ਹੈ, ਮੇਰੇ ਛੋਟੇ ਹੈ ਭਰਾ ਜਿੰਨੇ ਵੀ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਉਹੋ ਜਿਹਾ ਗਾਓ ਜਿਹੜਾ ਸਾਰਿਆਂ ਨੂੰ ਚੰਗਾ ਲੱਗੇ ਤੇ ਹਮੇਸ਼ਾ ਰਹੇ।
ਤੇ ਇਹ ਸਨ ਸਾਡੇ ਨਾਲ ਮਾਣਕ ਸਾਹਿਬ ਦੇ ਪਰਿਵਾਰਕ ਮੈਂਬਰ, ਤੇ ਜਿਨ੍ਹਾਂ ਨੇ ਆਪਣੀ ਹੀ ਆਵਾਜ਼ 'ਚ ਦਿਖਾ ਦਿੱਤਾ ਕਿ ਉਹ ਮਾਣਕ ਸਾਹਿਬ ਦੇ ਪਰਿਵਾਰ ਤੋਂ ਨੇ। ਤੇ ਇਹਨਾਂ ਦੇ ਵੀ ਜਲਦ ਹੀ ਗਾਣੇ ਹੋਰ ਰਿਲੀਜ਼ ਹੋ ਰਹੇ ਨੇ ਮਾਰਕੀਟ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਨਾਲ ਵੀ ਇਹ ਰਹਿ ਚੁੱਕੇ ਨੇ, ਤੇ ਕਿਤੇ ਨਾ ਕਿਤੇ ਹੁਣ ਇਹਨਾਂ ਦੇ ਗਾਣਿਆਂ ਨੂੰ ਵੀ ਲੋਕ ਹੁੰਗਾਰਾ ਦੇ ਰਹੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.
ਗੋਭੀ ਦੀ ਇਹ ਕੱਚੀ ਏ ਵਪਾਰ ਨੇ, ਆਲੂਆਂ ਦੇ ਭਾਅ 'ਚ ਸਾਨੂੰ ਤੋਲਣਾ। ਗੋਭੀ ਦੀ ਇਹ ਕੱਚੀ ਏ ਵਪਾਰ ਨੇ, ਆਲੂਆਂ ਦੇ ਭਾਅ 'ਚ ਸਾਨੂੰ ਤੋਲਣਾ। ਕੱਚੇ ਕੱਦੂ ਰਹਿਣ ਦੇ ਵਿਲਕਦੇ, ਕੱਚੇ ਕੱਦੂ ਰਹਿਣ ਦੇ ਵਿਲਕਦੇ, ਲੂਣ ਸਾਡੇ ਪੇਠਿਆਂ 'ਚ ਘੋਲਣਾ। ਗੋਭੀ ਦੀ ਇਹ ਕੱਚੀ ਏ ਵਪਾਰ ਨੇ, ਆਲੂਆਂ ਦੇ ਭਾਅ 'ਚ ਸਾਨੂੰ ਤੋਲਣਾ।
ਹਾਂਜੀ, ਓਕੇ।
ਨੀ ਦੱਸ ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਨੀ ਜੀਹਨੇ ਸੀਟ ਤੇ ਬਿਠਾਈ ਤੇਰਾ ਕੀ ਲੱਗਦਾ। ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਜਿਹਨੇ ਟਿਕਟ ਕਟਾਈ ਤੇਰਾ ਕੀ ਲੱਗਦਾ। ਟਿਕਟ ਕਟਾਈ ਤੇਰਾ ਕੀ ਲੱਗਦਾ, ਨੀ ਦੱਸ ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ। ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ।
ਲੈ ਕੇ ਭਾਵੇਂ ਮੁਖ ਤੇ ਨਕਾਬ ਤੁਰ ਆਉਂਦੇ ਹੈ, ਹੋ ਲੈ ਕੇ ਭਾਵੇਂ ਮੁਖ ਤੇ ਨਕਾਬ ਤੁਰ ਆਉਂਦੇ ਐ, ਦੂਰੋਂ ਪਤਾ ਲੱਗਦਾ, ਹੋ ਦੂਰੋਂ ਪਤਾ ਲੱਗਦਾ ਜਨਾਬ ਤੁਰੇ ਆਉਂਦੇ ਐ, ਦੂਰੋਂ ਪਤਾ ਲੱਗਦਾ ਜਨਾਬ ਤੁਰੇ ਆਉਂਦੇ ਐ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।